ਸਤਿ ਸ੍ਰੀ ਅਕਾਲ ਜੀ। ਅੱਜ ਮੇਰਾ ਵੀਡੀਓ ਬਣਾਉਣ ਦਾ ਵਿਸ਼ਾ ਹੈਗਾ ਕੌਲ ਡੋਡੇ। ਕੌਲ ਡੋਡੇ ਇਸ ਤਰ੍ਹਾਂ ਦੇ ਹੁੰਦੇ ਆ ਤੇ ਇਹ ਦੇਖੋ, ਇਹਨੂੰ ਤੋੜ ਕੇ ਇਹਦੀ ਗਿਰੀ ਬਣਾਉਣੀ ਪੈਂਦੀ ਹੈ, ਉਹ ਗਿਰੀ ਦਾ ਹੀ ਇਸਤੇਮਾਲ ਕੀਤਾ ਜਾਂਦਾ। ਤੇ ਇਹ ਜਿਹੜੀ ਗਿਰੀ ਹੈ, ਇਹ ਠੰਡੀ ਤਸੀਰ ਵਾਲੀ ਹੁੰਦੀ ਹੈ। ਬਾਕੀ ਇਸ ਤੋਂ ਇਲਾਵਾ ਇਹਨੂੰ ਕਮਲ ਗੱਟਾ ਵੀ ਕਹਿੰਦੇ ਨੇ ਤੇ ਇਹ ਕਮਲ ਦੇ ਬੀਜ ਹੈ। ਤੇ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਵੀ ਕਰਨਾ। ਇਸ ਨੂੰ ਲੋਟਸ ਵੀ ਕਹਿੰਦੇ ਹਨ ਤੇ ਇਹ ਗੋਲ ਚੱਪਣੀ ਦੇ ਵਿੱਚ ਇਹ ਬੀਜ ਜਿਹੜੇ ਆ ਉਹ ਹੁੰਦੇ ਆ। ਬਾਕੀ ਇਹਦੀ ਤਸੀਰ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ। ਇਸ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ ਤੇ ਵਿਟਾਮਿਨ ਬੀ, ਆਇਰਨ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ। ਇਸ ਵਿੱਚ 0% ਕੋਲੈਸਟਰੋਲ ਹੁੰਦਾ ਹੈ ਅਤੇ ਇਸ ਦਾ ਲੋਕ ਹਲਵਾ ਵੀ ਬਣਾ ਕੇ ਖਾਂਦੇ ਹਨ। ਤਸੀਰ ਠੰਡੀ ਹੋਣ ਦੇ ਨਾਲ ਨਾਲ ਇਹ ਬੱਚਿਆਂ ਦਾ ਕੱਦ ਵਧਾਉਣ ਵਿੱਚ ਵੀ ਕਾਫੀ ਮਦਦ ਕਰਦੀ ਹੈ ਤੇ ਬਾਕੀ ਹੱਡੀਆਂ ਮਜ਼ਬੂਤ ਕਰਨ ਵਿੱਚ ਕੌਲ ਡੋਡੇ ਦੀ ਗਿਰੀ ਜਿਹੜੀ ਹੈ, ਇਹ ਬਹੁਤ ਹੀ ਫਾਇਦੇਮੰਦ ਹੈ। ਬਾਕੀ ਇਸ ਤੋਂ ਇਲਾਵਾ ਬੀਪੀ ਹਾਈ ਹੋਵੇ, ਉਹਦੇ ਲਈ ਵੀ ਇਹ ਬੀਪੀ ਨੂੰ ਘਟਾਉਣ ਵਿੱਚ ਬਹੁਤ ਮਦਦ ਕਰਦੀ ਹੈ। ਤੇ ਹਾਰਟ ਦੇ ਮਰੀਜ਼ਾਂ ਲਈ, ਜਿਨ੍ਹਾਂ ਨੂੰ ਟੈਨਸ਼ਨ ਰਹਿੰਦੀ ਹੈ, ਸਿਰ ਜਿਹੜਾ ਚਕਰਾਉਂਦਾ ਵਾ, ਦਿਮਾਗ 'ਚ ਗਰਮੀ ਹੈ, ਜਿਗਰ 'ਚ ਗਰਮੀ ਹੈ, ਉਸ ਨੂੰ ਵੀ ਦੂਰ ਕਰਨ ਵਾਸਤੇ ਇਹਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ 100 ਗ੍ਰਾਮ ਇਸ ਵਿੱਚ, 100 ਗ੍ਰਾਮ ਬੀਜਾਂ ਦੇ ਵਿੱਚ 89% ਇਹ 'ਚ ਕੈਲਰੀ ਹੁੰਦੀ ਹੈ। ਟੈਨਸ਼ਨ ਘੱਟ ਕਰਦੀ ਹੈ। ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਲਈ ਵੀ ਇਹ ਬਹੁਤ ਵਧੀਆ ਚੀਜ਼ ਹੈ, ਇਹਦਾ ਇਸਤੇਮਾਲ ਕਰਨਾ ਚਾਹੀਦਾ। ਮੂੰਹ ਦੇ ਵਿੱਚ ਛਾਲੇ ਹੋ ਗਏ ਆ ਤੇ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਵਾ। ਬਾਕੀ ਅਗਰ ਇਸਬਗੋਲ ਦੇ ਨਾਲ ਇਹਦਾ ਇਸਤੇਮਾਲ ਕੀਤਾ ਜਾਏ ਤਾਂ ਬਹੁਤ ਵਧੀਆ, ਛੇਤੀ ਆਰਾਮ ਆ ਜਾਂਦਾ। ਬਾਕੀ ਚਿਹਰੇ ਤੇ ਗਲੋ ਬਹੁਤ ਆਉਂਦੀ ਹੈ। ਝੁਰੜੀਆਂ ਜਿਨ੍ਹਾਂ ਨੂੰ ਪੈਂਦੀਆਂ ਨੇ, ਉਹਨਾਂ ਲਈ ਵੀ ਇਹ ਬਹੁਤ ਵਧੀਆ ਹੈ। ਬਾਕੀ ਭਾਰ ਘਟਾਉਣ ਵਿੱਚ ਇਹ ਕਾਫੀ ਮਦਦ ਕਰਦਾ। ਜਿਹੜੇ ਸੁੱਕੇ ਕੌਲ ਡੋਡੇ ਆ, ਇਹਦੇ ਫੁੱਲ ਮਖਾਣੇ ਵੀ ਬਣਾਏ ਜਾਂਦੇ ਆ। ਆਮ ਤੌਰ ਤੇ ਨਦੀਆਂ ਵਿੱਚ, ਛੱਪੜਾਂ ਵਿੱਚ, ਤਲਾਬਾਂ ਵਿੱਚ, ਜਿੱਥੇ ਪਾਣੀ ਆਮ ਤੌਰ ਤੇ ਜ਼ਿਆਦਾ ਇਕੱਠਾ ਹੁੰਦਾ ਵਾ, ਉੱਥੇ ਇਹ ਜਿਹੜਾ ਇਹ ਬੂਟਾ ਉਗਦਾ ਵਾ ਤੇ ਇਸ ਨੂੰ ਕਮਲ ਦੇ ਫੁੱਲ ਕਹਿੰਦੇ ਹਨ। ਤੇ ਕਮਲ ਦਾ ਫੁੱਲ ਹੈ ਜਿਹੜਾ, ਇਹ ਜ਼ਿਆਦਾ ਜ਼ਿਆਦਾ ਹਫ਼ਤੇ ਦੇ ਵਿੱਚ ਸ਼ੁਰੂ ਹੋ ਜਾਂਦਾ ਉੱਗਣ ਵਾਸਤੇ। ਬਾਕੀ ਜੇ ਆਮ ਤੌਰ ਤੇ ਜਿਨ੍ਹਾਂ ਨੂੰ ਟਾਈਫਾਈਡ ਹੁੰਦਾ ਵਾ ਤੇ ਉਹਨਾਂ ਨੂੰ ਇਸ ਦਾ ਇਸਤੇਮਾਲ, ਪੁਰਾਣੇ ਜ਼ਮਾਨੇ ਦੇ ਵਿੱਚ ਇਹਦੇ ਪੱਤੇ ਲੈ ਕੇ ਉਹਤੇ ਆਦਮੀ ਨੂੰ ਲਟਾ ਕੇ ਤੇ ਉਹਦੇ ਨਾਲ ਇਸ ਦਾ ਸੇਵਨ ਜਿਹੜਾ ਕਰਦੇ ਸੀ ਤਾਂ ਕਿ ਉਹਨੂੰ ਅੰਦਰ ਠੰਡ ਪਏ। ਇਸ ਤੋਂ ਇਲਾਵਾ ਟਾਈਫਾਈਡ ਤੇ ਬੁਖਾਰ ਠੀਕ ਹੁੰਦਾ ਹੀ ਆ, ਪਰ ਜਿਹੜੀ ਘਬਰਾਹਟ ਹੈ ਉਹ ਵੀ ਦੂਰ ਹੁੰਦੀ ਹੈ। ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹਨ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਖੂਨ ਦੀ ਕਮੀ ਦੂਰ ਕਰਨ ਵਾਸਤੇ ਵੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਨੱਕ ਰਾਹੀਂ ਨਕਸੀਰ ਫੁੱਟਦੀ ਹੈ ਗਰਮੀ ਕਰਕੇ, ਉਹਨਾਂ ਲਈ ਤੇ ਇਹ ਸੋਨੇ ਤੇ ਸੁਹਾਗਾ ਵਾ। ਬਾਕੀ ਇਸ ਤੋਂ ਇਲਾਵਾ ਤੁਸੀਂ ਆਮ ਤੌਰ ਤੇ ਦੇਖਿਆ ਹੋਵੇਗਾ, ਕਈਆਂ ਨੂੰ ਟੈਨਸ਼ਨ ਬਹੁਤ ਹੁੰਦੀ ਹੈ, ਨੀਂਦ ਨਹੀਂ ਆਉਂਦੀ, ਇਸ ਦਾ ਇਸਤੇਮਾਲ ਕਰਨਾ ਚਾਹੀਦਾ ਵਾ। ਬਾਕੀ ਜਿਨ੍ਹਾਂ ਜਿਨ੍ਹਾਂ ਨੂੰ, ਭੈਣਾਂ ਨੂੰ ਲਕੋਰੀਏ ਦੀ ਸ਼ਿਕਾਇਤ ਹੈ, ਉਹਦੇ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ, ਪਰ ਇਹਦੇ ਵਿੱਚ ਧਾਗਾ ਮਿਸ਼ਰੀ ਪਾ ਕੇ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਜਿਨ੍ਹਾਂ 'ਚ ਖੂਨ ਦੀ ਕਮੀ ਹੈ, ਉਹਨਾਂ ਲਈ ਵੀ ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਕੌਲ ਡੋਡੇ ਹਰ ਆਦਮੀ ਨੂੰ ਖਾਣੇ ਚਾਹੀਦੇ ਹਨ ਤੇ ਬਾਕੀ ਇਸ ਦਾ ਇਸਤੇਮਾਲ ਕਰੋ ਤੇ ਕੋਈ ਇੰਨੀ ਮਹਿੰਗੀ ਚੀਜ਼ ਵੀ ਨਹੀਂ ਹੈ ਤੇ ਤੁਸੀਂ ਕਿਰਪਾ ਕਰਕੇ ਇਸ ਦਾ ਇਸਤੇਮਾਲ ਕਰੋ। ਇਹ ਠੰਡਾ ਫਲ ਹੈ, ਗਰਮੀਆਂ ਵਿੱਚ ਤੇ ਇਹਦਾ ਬਹੁਤ ਇਸਤੇਮਾਲ ਕਰਨਾ ਚਾਹੀਦਾ ਹੈ।
ਜੋ ਤੁਸੀਂ ਥਾਲੀ ਦੇ ਵਿੱਚ ਦੇਖ ਰਹੇ ਹੋ, ਇਹ ਥਾਲੀ ਵਿੱਚ ਮੈਂ ਕੌਲ ਡੋਡਿਆਂ ਨੂੰ ਪਹਿਲਾਂ ਤੋੜਿਆ। ਤੋੜਨ ਤੋਂ ਬਾਅਦ ਇਹਦੀ ਗਿਰੀ ਨੂੰ ਮੈਂ ਗ੍ਰਾਈਂਡ ਕੀਤਾ। ਗ੍ਰਾਈਂਡ ਕਰਨ ਤੋਂ ਬਾਅਦ ਇਸ ਨੂੰ ਮੈਂ ਧੁੱਪ ਵਿੱਚ ਸੁਕਾਇਆ ਔਰ ਇਸ ਤੋਂ ਬਾਅਦ ਇਸ ਨੂੰ ਹੋਰ ਬਰੀਕ ਕਰਨ ਲਈ ਮੈਂ ਇਸ ਨੂੰ ਗ੍ਰਾਈਂਡ ਕਰਾਂਗਾ ਅਤੇ ਧਾਗਾ ਮਿਸ਼ਰੀ ਪਾ ਕੇ ਉਸ ਨੂੰ ਵੀ ਗ੍ਰਾਈਂਡ ਕਰਾਂਗਾ। ਮਿਕਸ ਕਰਕੇ ਫਿਰ ਇਸ ਦਾ ਇਸਤੇਮਾਲ ਜਿਹੜਾ ਉਹ ਮੈਂ ਦੁੱਧ ਦੇ ਨਾਲ ਕਰਾਂਗਾ।
ਸਤਿ ਸ਼੍ਰੀ ਅਕਾਲ।